ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਫਤਿਹ ਤੁਹਾਡਾ ਸਵਾਗਤ ਕਰਦੇ ਹਾਂ। ਲਓ, ਉਮੀਦ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਰਾਜੀ ਖੁਸ਼ੀ ਦੀ ਮੈਂ ਕਾਮਨਾ ਕਰਦੀ ਹਾਂ। ਤੇ ਲਓ, ਅੱਜ ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ 'ਚ ਗੀਤਾਂ ਦੀ ਪਟਾਰੀ ਦੇ ਵਿੱਚੋਂ ਬਹੁਤ ਸੋਹਣਾ ਪਿਆਰਾ ਜਿਹਾ ਲੋਕ ਗੀਤ ਲੈ ਕੇ। ਇੱਕ ਭੈਣ ਨੇ ਮੈਨੂੰ ਬਠਿੰਡੇ ਤੋਂ ਇਹ ਗੀਤ ਭੇਜਿਆ ਤੇ ਉਹ ਜੋਗੀ ਦਾ, ਹੀਰ ਰਾਂਝੇ ਦਾ ਲਾ ਲਓ, ਹੈ ਨਾ। ਉਹ ਕਹਿੰਦੀ ਮੈਨੂੰ ਜੋਗੀਆਂ ਦੇ ਗੀਤ ਬਹੁਤ ਪਸੰਦ ਨੇ ਤੇ ਕਹਿੰਦੀ ਸਾਡੇ ਵਿਆਹ ਵੀ ਅੱਗੇ, ਅਸੀਂ ਇਹਨੂੰ ਇਹਨੂੰ ਜੀ ਲੰਬੀ ਹੇਕ ਵਾਲਾ ਸਾਨੂੰ ਗੀਤ ਬਣਾ ਕੇ ਦਿਓ। ਮੈਂ ਕਿਹਾ ਵੀ ਕੋਈ ਨਾ, ਜਿਹੀ ਜਿਹੀ ਮੈਥੋਂ ਸੁਰਖੀ ਬਿੰਦੀ ਲੱਗੂ ਗੀਤ ਦੇ ਲਾ ਦੂੰਗੀ, ਜਿਵੇਂ ਵੀ ਮੈਥੋਂ ਬਣਿਆ। ਤੇ ਫਿਰ ਮਤਲਬ ਹੁਣ ਉਮੀਦ ਆ ਤੁਹਾਨੂੰ ਪਸੰਦ ਆਊਗਾ। ਤੇ ਉਹ ਮੈਂ ਕਿਉਂਕਿ ਤੁਸੀਂ ਸਾਰੇ ਲੰਬੀ ਹੇਕ ਦੇ ਰਸੀ ਹੋ ਮੇਰੇ ਚੈਨਲ 'ਤੇ। ਕਹਿੰਦੇ ਸਾਨੂੰ, ਮੈਂ ਕਿਹਾ ਮੈਂ ਤਾਂ ਉਸ ਤਰ੍ਹਾਂ ਹੀ ਸੁਣਾ ਦੂੰ। ਕਹਿੰਦੇ ਨਹੀਂ, ਸਾਨੂੰ ਲੰਬੀ ਹੇਕ 'ਚ ਹੀ ਸੁਣਾਓ। ਫਿਰ ਥੋੜ੍ਹੀ ਮੋਟੀ ਜਿਹੀ ਜਿਹੀ ਮੈਥੋਂ ਬਣੀ ਨਾ, ਪਸੰਦ ਕਰਿਓ ਤੇ ਆਊ ਪਸੰਦ ਤੁਹਾਨੂੰ, ਹੈ ਨਾ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਨਾ ਇਸ ਤੋਂ ਬਾਅਦ ਨੁਕਤਾ, ਉਹ ਉਹ ਵੀ ਇੱਕ ਫਤਿਹਗੜ੍ਹ ਸਾਹਿਬ ਤੋਂ ਭੈਣ ਕਹਿੰਦੀ ਵੀ ਸਾਡੇ ਟਾਈਫਾਇਡ ਮਤਲਬ ਵਿਗੜਿਆ ਹੋਇਆ, ਡਾਕਟਰ ਕਹਿੰਦੇ ਨੇ। ਮੈਂ ਕਿਹਾ ਫਿਰ ਡਾਕਟਰ ਦਵਾਈ ਲਓ। ਕਹਿੰਦੇ ਤਿੰਨ ਚਾਰ ਮਹੀਨੇ ਹੋ ਗਏ ਦਵਾਈਆਂ ਲੈ ਲਈ ਜਾਂਦੇ ਹਾਂ, ਕੋਈ ਫਰਕ ਨਹੀਂ ਪਿਆ ਹੈਗਾ। ਤੇ ਜੇ ਤੁਸੀਂ ਕੋਈ ਦੋਸੀ ਦੇਸੀ ਨੁਕਤਾ, ਮੈਂ ਹਾਂ ਪਹਿਲਾਂ ਪਾਇਆ ਹੋਇਆ, ਬਾਰਾਂ ਅਸਲੋਂ ਜੂਨ ਨੂੰ ਪਾਇਆ ਸੀ, ਕਹਿੰਦੇ ਸਾਨੂੰ ਵੀਡੀਓ ਲੱਭਿਆ ਨਹੀਂ, ਤੇ ਅੱਜ ਉਹੀ ਨੁਕਤਾ ਪਾਊਂ ਵੀ ਬੁਖਾਰ ਤੋਂ ਪੁਰਾਣੇ ਤੋਂ ਪੁਰਾਣੇ ਬੁਖਾਰ ਤੋਂ ਛੁਟਕਾਰਾ ਪਾਓ। ਇਸ ਇਹ ਤੋਂ ਬਾਅਦ ਆਪਣੀ ਕਾਪੀ ਪੈਨਸਲ ਲੈ ਕੇ ਬਹਿ ਜਿਓ, ਕਿਸੇ ਭੈਣ ਭਾਈ ਨੂੰ ਦੱਸਿਆ ਕਰੋ। ਹਰੀਗੜ੍ਹ ਇੱਕ ਇਸ ਤਰ੍ਹਾਂ ਸੀ, ਉਹਨਾਂ ਨੂੰ ਬੁਖਾਰ ਆਉਂਦਾ ਤੇ ਉਹਨਾਂ ਨੇ ਕਰਿਆ, ਮਾਮੂਲੀ ਹੈ ਨੁਕਤਾ ਵੀ, ਤੇ ਉਹ ਠੀਕ ਹੋ ਗਏ। ਤੇ ਤੁਸੀਂ ਕਰਕੇ ਦੇਖ ਲਿਓ, ਦੇਖੋ, ਹੈ ਨਾ। ਤੇ ਜਦੋਂ ਡਾਕਟਰਾਂ ਤੋਂ ਨਹੀਂ ਆਰਾਮ ਆਉਂਦਾ, ਦੇਸੀ ਨੁਕਤਿਆਂ ਨਾਲ ਆਰਾਮ ਆ ਜਾਂਦਾ, ਕਰਕੇ ਦੇਖ ਲਓ, ਹੈ ਨਾ। ਤੇ ਲਓ, ਮਾਣੋ ਇਸ ਗੀਤ ਦਾ ਆਨੰਦ। ਤੇ ਉਹ ਕੁੜੀ ਨਾ ਉਹਦੇ ਵਿੱਚ ਹੀਰ ਮਤਲਬ ਰਾਂਝੇ ਦੀਆਂ ਆਪਦੀ ਭਰਜਾਈ ਨੂੰ ਦੱਸਦੇ ਕਿ ਜੋਗੀ ਆਇਆ ਆਪਣੇ ਪਿੰਡ 'ਚ, ਉਹ ਇੰਨਾ ਸੋਹਣਾ। ਫਿਰ ਉਹਦੇ ਰੂਪ ਦੀਆਂ ਸਿਫਤਾਂ ਸੁਣਿਓ, ਹੈ ਨਾ। ਜੋਗੀ ਨੂੰ ਕਿੰਨਾ ਸਲਾਉਂਦੇ, ਕਿੰਨਾ ਕੁ ਸੋਹਣਾ ਜੋਗੀ ਆ ਉਹ, ਤੇ ਤੁਹਾਨੂੰ ਵੀ ਉਨਾ ਸੋਹਣਾ ਲੱਗਦਾ ਹੋਊਗਾ, ਦੇਖ ਲਿਓ, ਹੈਂ। ਲਓ, ਮਾਣੋ ਇਸ ਗੀਤ ਦਾ ਆਨੰਦ। ਭਾਬੋ ਨੀ ਨੀ ਇੱਕ ਜੋਗੀ ਆਇਆ, ਨੀ ਪਿੰਡ ਵਿੱਚ ਜੋਗੀ ਆਇਆ, ਕੰਨੀ ਮੁੰਦਰਾਂ ਸੁਨਹਿਰੀ, ਗਲੇ ਗਾਨੀ ਨੀ ਨੀ ਇੱਕ ਜੋਗੀ ਆਇਆ। ਜ਼ੁਲਫਾਂ ਕਾਲੀਆਂ ਨੀ ਘੁੰਗਰਾਲੀਆਂ, ਨੀ ਘੁੰਗਰਾਲੀਆਂ। ਉਹਦੀ ਅੱਖ ਬੜੀ ਸੋਹਣੀ ਮਸਤਾਨੀ, ਨੀ ਇੱਕ ਜੋਗੀ ਆਇਆ। ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ, ਨੀ ਇੱਕ ਜੋਗੀ ਆਇਆ। ਜੋਗੀ ਆ ਕੇ ਅੰਬਾਂ ਦੀ ਛਾਵੇਂ ਬਹਿ ਗਿਆ, ਮੇਰਾ ਕੱਢ ਕੇ ਕਲੇਜਾ ਭਾਬੋ ਲੈ ਗਿਆ। ਨੀ ਮੇਰਾ ਕੱਢ ਕੇ ਕਲੇਜਾ ਭਾਬੋ ਲੈ ਗਿਆ। ਮੇਰਾ ਅਰਸ਼ ਮਨਾਰਾ ਭਾਬੋ ਢਹਿ ਗਿਆ। ਦਿਲ ਲੁੱਟ ਕੇ ਨੀ ਮੇਰਾ ਲੈ ਗਿਆ। ਉਹਦਾ ਵਿਛੜਿਆ ਕੋਈ ਦਿਲ ਜਾਨੀ, ਭਾਬੋ ਨੀ ਇੱਕ ਜੋਗੀ ਆਇਆ। ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ, ਨੀ ਇੱਕ ਜੋਗੀ ਆਇਆ। ਲੰਮਾ ਚੰਮਾ ਸਰੀਰ ਦਾ ਪਤਲਾ, ਸਰੀਰ ਦਾ ਪਤਲਾ, ਲੰਮਾ ਚੰਮਾ ਪਤਲਾ ਸਰੀਰ ਦਾ। ਡੰਗਿਆ ਉਹ ਮੈਨੂੰ ਲੱਗਦਾ ਨੈਣਾਂ ਵਾਲੇ ਤੀਰ ਦਾ, ਨੀ ਨੈਣਾਂ ਵਾਲੇ ਤੀਰ ਦਾ। ਸਿੱਧਾ ਜਦੋਂ ਝਾਕਦਾ ਭਾਬੋ, ਨੀ ਸੀਨਾ ਜਾਵੇ ਚੀਰਦਾ। ਮੈਨੂੰ ਤਾਂ ਜਾਪਦਾ ਭਾਬੋ ਨੀ ਪੁੱਤਰ ਅਮੀਰ ਦਾ, ਉਹਨੂੰ ਦੇ ਗਿਆ ਕੋਈ ਆਪਣਾ ਚੁਕਾਨੀ ਭਾਬੋ ਨੀ ਇੱਕ ਜੋਗੀ ਆਇਆ। ਕਹਿੰਦੀ ਫਿਰ ਇੰਨਾ ਸੋਹਣਾ ਹੈ, ਲੱਕ ਪਤਲਾ ਤੇ ਨਹੀਂਓ ਪੱਟ ਭਾਰੇ ਨੀ, ਨਹੀਂਓ ਪੱਟ ਭਾਰੇ ਨੀ, ਪੈਂਦੇ ਉਹਦੇ ਨੈਣਾਂ ਚੋਂ ਦੇਖ ਲੈ ਸ਼ਿਕਾਰੇ ਨੀ, ਦੇਖ ਲੈ ਸ਼ਿਕਾਰੇ ਨੀ, ਦੰਦ ਉਸੀ ਜੋਗੀ ਦੇ ਜਿਉਂ ਅੰਬਰਾਂ ਦੇ ਤਾਰੇ ਨੀ। ਗੱਲਾਂ ਕਰਦਾ ਜੋਗੀ ਦੇਖ ਨਾਲ ਇਸ਼ਾਰੇ ਨੀ, ਚੰਦ ਚੌਦਵੀਂ ਦਾ ਸ਼ਕਲ ਨਿਰਾਲੀ ਭਾਬੋ ਨੀ ਇੱਕ ਜੋਗੀ ਆਇਆ, ਨੀ ਜੋਗੀ ਪਿੰਡ 'ਚ ਆਇਆ। ਕੰਨੀ ਮੁੰਦਰਾਂ ਗਲੇ ਦੇ ਵਿੱਚ ਗਾਨੀ ਨੀ ਇੱਕ ਜੋਗੀ ਆਇਆ। ਜ਼ੁਲਫਾਂ ਕਾਲੀਆਂ ਨੀ ਘੁੰਗਰਾਲੀਆਂ, ਨੀ ਘੁੰਗਰਾਲੀਆਂ, ਉਹਦੀ ਅੱਖ ਬੜੀ ਸੋਹਣੀ ਮਸਤਾਨੀ ਨੀ ਇੱਕ ਜੋਗੀ ਆਇਆ, ਨੀ ਪਿੰਡ ਵਿੱਚ ਜੋਗੀ ਆਇਆ। ਕੰਨੀ ਮੁੰਦਰਾਂ ਗਲੇ ਦੇ ਵਿੱਚ ਗਾਨੀ ਨੀ ਇੱਕ ਜੋਗੀ, ਨੀ ਇੱਕ ਜੋਗੀ ਆਇਆ।
ਜੋਗੀ ਆ ਕੇ ਨੀ ਬੈਠਾ ਵਿੱਚ ਬਾਗ ਦੇ, ਨੀ ਬੈਠਾ ਵਿੱਚ ਬਾਗ ਦੇ, ਦਰਸ਼ਨ ਕਰਕੇ ਨੀ ਸੁੱਤੇ ਭਾਗ ਜਾਗਦੇ, ਨੀ ਸੁੱਤੇ ਭਾਗ ਜਾਗਦੇ। ਕਰਦੇ ਚੁੱਕ ਚੁੱਕ ਸਲਾਮਾਂ ਨੀ, ਨੀ ਬੂਟੇ ਬਾਗ ਦੇ। ਮੇਰੇ ਮਰ ਗਿਆ ਜਿਗਰ ਵਿੱਚ ਕਾਨੀ ਨੀ ਇੱਕ ਜੋਗੀ ਆਇਆ, ਨੀ ਪਿੰਡ ਵਿੱਚ ਜੋਗੀ ਆਇਆ। ਕੰਨੀ ਮੁੰਦਰਾਂ ਗਲੇ ਦੇ ਵਿੱਚ ਗਾਨੀ ਨੀ ਇੱਕ ਜੋਗੀ ਆਇਆ। ਸਾਰੇ ਜੱਗ ਵਿੱਚ ਨੀ ਕੋਈ ਉਹਦੇ ਤੁੱਲ ਨੀ, ਨੀ ਕੋਈ ਉਹਦੇ ਤੁੱਲ ਨੀ। ਰੂਪ ਉਸ ਮਸਤਾਨੇ ਦਾ ਪੈਂਦਾ ਏ ਡੁੱਲ ਡੁੱਲ ਨੀ। ਅੱਖਾਂ ਬਿੱਲੀਆਂ ਗੁਲਾਬੀ ਉਹਦੇ ਬੁੱਲ ਨੀ, ਗੁਲਾਬੀ ਉਹਦੇ ਬੁੱਲ ਨੀ। ਦੀਵਾ ਖੇੜਿਆਂ ਦਾ ਕਰਕੇ ਜਾਊਗਾ ਜੋਗੀ ਗੁੱਲ ਨੀ। ਚੰਦ ਚੜ੍ਹ ਜਾਊ ਸਿਖਰ ਦੁਪਹਿਰੇ, ਭਾਬੋ ਨੀ ਇੱਕ ਜੋਗੀ ਆਇਆ, ਨੀ ਪਿੰਡ ਵਿੱਚ ਜੋਗੀ ਆਇਆ। ਕੰਨੀ ਮੁੰਦਰਾਂ ਗਲੇ ਦੇ ਵਿੱਚ ਗਾਨੀ ਨੀ ਇੱਕ ਜੋਗੀ ਆਇਆ।
ਲਓ ਜੀ, ਗੀਤ ਹੋਇਆ ਪੂਰਾ। ਕਹਿੰਦੀ ਦੁਪਹਿਰੇ ਚੰਦ ਚੜ੍ਹ ਕੇ ਜਾਊਗਾ ਉਹ, ਖਿਆਲ ਰੱਖਿਓ, ਹੀਰ ਨੂੰ ਲੈ ਗਿਆ ਸੀ। ਤੇ ਇੰਨਾ ਸੋਹਣਾ ਸੁੰਦਰ ਸਰੂਪ ਹੈ ਵੀ ਉਹਦਾ ਇਸ ਤਰ੍ਹਾਂ ਦਾ ਵੀ ਉਹ ਵੀ ਉਹ 'ਤੇ ਡੋਰ ਹੋ ਗਈ ਸੀ। ਤੇ ਰਾਂਝਾ ਗਿਆ ਸੀ ਨਾ ਜੋਗੀ ਬਣ ਕੇ ਖੇੜਿਆਂ 'ਚ। ਇਹ ਉਸ ਸਮੇਂ ਦੇ ਗੀਤ ਹੈ ਤੇ ਲਿਖਣ ਵਾਲੇ ਨੇ ਬਹੁਤ ਸੋਹਣਾ ਲਿਖਿਆ। ਤੇ ਸਾਥੋਂ ਜਿਹਾ ਜਿਹਾ ਗਾਇਆ, ਤੁਸੀਂ ਦੱਸਣਾ ਵੀ ਅਸੀਂ ਕਿਹਾ ਜਿਹਾ ਗਾਤਾ ਹੈ ਨਾ। ਆਪਣੇ ਨੇ ਤਾਂ ਅਸੀਂ ਵਧੀਆ ਸੁਰਖੀ ਬਿੰਦੀ ਲਾਈ ਹੈ ਇਸ ਗੀਤ ਨੂੰ, ਆਪਣੇ ਨੇ ਬਣਾਇਆ ਹੈ ਨਾ। ਤੇ ਉਹ ਭੈਣ ਦੀ ਸਿਫਾਰਸ਼ ਪੂਰੀ ਕਰੀ ਆ, ਤੁਹਾਡੀ ਵੀ ਸਿਫਾਰਸ਼ ਪੂਰੀ ਹੋ ਗਈ ਹੈ ਨਾ। ਜੋਗੀ ਦਾ ਗੀਤ, ਜੋਗੀ ਦੇ ਤਾਂ ਮੈਂ ਕਈ ਪਾਏ ਨੇ ਹੈ ਨਾ। ਤੇ ਲੈ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ ਹੈ ਨਾ। ਤੇ ਜੋਗੀ ਨੂੰ ਦੇਖ ਕੇ ਤੁਸੀਂ ਵੀ ਖੁਸ਼ ਹੋ ਗਏ ਹੋ ਸਾਰੇ। ਸਾਡੇ ਨਾਲ ਗਾਇਆ ਕਰੋ ਜਦੋਂ ਅਸੀਂ ਗੀਤ ਗਾਉਂਦੇ ਹਾਂ ਨਾ, ਤੇ ਕੋਈ ਵੀ ਗੀਤ ਗਾਈਏ ਤੁਸੀਂ ਨਾਲ ਨਾਲ ਗਾਇਆ ਕਰੋ ਜਿਹੜੇ ਦੇਖ ਰਹੇ ਹੁੰਦੇ ਹੋ ਹੈ ਨਾ। ਜਦ ਫਿਰ ਦੇਖਦੇ ਹੋ ਉਦੋਂ ਵੀ ਗਾ ਕੇ ਦੇਖਿਆ ਕਰੋ ਹੈ ਨਾ। ਤੇ ਲਓ ਹੁਣ ਤੁਸੀਂ ਉਹ ਕਹਿੰਦੇ ਵੀ ਜਿਹੜਾ ਵਾਰ-ਵਾਰ ਬੁਖਾਰ ਆਉਂਦਾ ਟਾਈਫਾਇਡ, ਜਿਵੇਂ ਡਾਕਟਰ ਨੇ ਉਹ ਭੈਣ ਨੂੰ ਦੱਸਿਆ ਫਤਿਹਗੜ੍ਹ ਸਾਹਿਬ ਵਾਲੀ ਨੂੰ ਵੀ ਉਹ ਉਹ ਕਹਿੰਦੇ ਅਸੀਂ ਬਹੁਤ ਦਵਾਈਆਂ ਲੈ ਲਈਆਂ ਜੀ, ਪੰਜ ਚਾਰ ਮਹੀਨੇ ਹੋ ਗਏ ਵੀ ਹੱਡ ਭੰਨਣੀ ਰਹਿੰਦੀ ਹੈ, ਬਾਹਰ ਤਾਂ ਬੁਖਾਰ ਦਿਸਦਾ ਨਹੀਂ ਪਰ ਬੰਦਾ ਡਿ- ਡਿੱਗਿਆ ਡਿੱਗਿਆ ਰਹਿੰਦਾ, ਤੇ ਵੀ ਇਹ ਤੁਹਾਡਾ ਵਿਗੜਿਆ ਹੋਇਆ ਟਾਈਫਾਇਡ। ਉਹਦੇ ਵਾਸਤੇ ਵੈਦਾਂ ਦਾ ਪਹਿਲਾਂ ਹੀ ਪਾਇਆ ਹੋਇਆ ਨੁਕਤਾ ਮੈਂ ਪਹਿਲਾਂ ਪਾ ਤਾ ਹਰੀਗੜ੍ਹ ਇੱਕ ਮਤਲਬ ਵੀਰ ਮੇਰਾ ਠੀਕ ਵੀ ਹੋ ਗਿਆ। ਉਹ ਕਹਿੰਦੇ ਹੁਣ ਸਾਨੂੰ ਨਹੀਂ ਚੜ੍ਹਦਾ ਜੀ ਬੁਖਾਰ, ਮਾਮੂਲੀ ਗੱਲ ਹੈ। ਪਤਾ ਕੀ ਹੈ ਇਹ, ਤੁਸੀਂ ਇਹ ਬੁਖਾਰ ਮਤਲਬ ਕਰੋ ਉਪਾਅ ਮਾਮੂਲੀ ਜਿਹੀ ਹੈ। ਤੇ ਤੁਸੀਂ ਵੀ ਕਾਲੀਆਂ ਮਿਰਚਾਂ ਲਿਖ ਲਓ, ਕਾਲੀ ਮਿਰਚਾਂ ਦੋ ਤਿੰਨ ਨਗ ਕਾਲੀਆਂ ਮਿਰਚਾਂ, ਤਿੰਨ ਪਾ ਲਓ, ਚਾਰ ਪਾ ਲਓ ਕਾਲੀਆਂ ਮਿਰਚਾਂ, ਤੇ ਤਿੰਨ ਚਾਰ ਹੀ ਤੁਲਸੀ ਦੇ ਪੱਤੇ, ਤਿੰਨ ਚਾਰ ਹੀ ਪੁੱਠ ਕੰਡੇ ਦੇ ਪੱਤੇ। ਪੁੱਠ ਕੰਡਾ ਨਾ ਭੁੱਲਿਓ, ਤੁਲਸੀ ਤਾਂ ਥੋੜ੍ਹੀ ਯਾਦ ਰਹਿ ਜੂ ਹੈ ਨਾ। ਪੁੱਠ ਕੰਡੇ ਦੇ ਤਿੰਨ ਚਾਰ ਪੱਤੇ ਤੇ ਤਿੰਨ ਚਾਰ ਕਾਲੀਆਂ ਮਿਰਚਾਂ, ਤਿੰਨ ਚਾਰ ਹੀ ਆਪਣਾ ਇਹਦੇ ਤੁਲਸੀ ਦੇ ਪੱਤੇ, ਤਿੰਨੇ ਚੀਜ਼ਾਂ ਹੋ ਗਈਆਂ ਨਾ। ਤੇ ਇਹਨੂੰ ਸੁਬਾਹ ਸ਼ਾਮ, ਇਹ ਸਵੇਰੇ ਚੱਬ ਲੈਣੇ ਨੇ, ਸ਼ਾਮ ਨੂੰ, ਇਹ ਤਿੰਨ ਚਾਰ ਦਿਨ ਕਰੋ ਤੇ ਬੁਖਾਰ ਮੁੜ ਕੇ ਚੜੂਗਾ ਨਹੀਂ। ਬਾਕੀ ਪਰਮਾਤਮਾ ਦੇ ਹੱਥ, ਪਰਮਾਤਮਾ ਭਲੀ ਕਰੂ, ਅਜਮਾ ਕੇ ਜ਼ਰੂਰ ਦੇਖੋ ਹੈ ਨਾ। ਤੇ ਉਹ ਭੈਣ ਨੂੰ ਕਿਹਾ ਸੀਗਾ ਜੀ, ਮੈਂ ਪਹਿਲਾਂ ਛੇ ਜੂਨ ਨੂੰ ਪਾਇਆ ਸੀਗਾ ਤੇ ਅੱਜ ਫਿਰ ਹੁਣ ਦੋ ਅਗਸਤ ਹੋ ਗਿਆ ਨਾ, ਅੱਜ ਫੇਰ ਪਾਇਆ। ਮੈਂ ਵਾਰੀ ਵਾਰੀ ਮੈਂ ਰਿਪੀਟ ਕਰਦੀ ਰਹਿੰਦੀ ਹਾਂ। ਤੇ ਲਓ ਮਾਣੋ ਇਸ ਗੀਤ ਦਾ ਤੇ ਨੁਕਤੇ ਦਾ ਆਨੰਦ।